ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਆਪਣੇ ਕਲਾਇੰਟ ਬਲਵੰਤ ਸਿੰਘ ਤਲਵੰਡੀ ਸਾਬੋ ਵਾਲਿਆਂ ਦੀ ਘਰ ਦੀ ਪਹਿਲੀ ਮੰਜ਼ਿਲ ਤਿਆਰੀ ਕਰ ਰਹੇ ਸੀ ਉੱਪਰ ਬਣਾਉਣ ਦੀ, ਤੇ ਤੁਸੀਂ ਦੇਖੋਗੇ ਕਿ ਉਹਨਾਂ ਨੇ D P C ਪਾਈ ਹੋਈ ਆ ਉੱਪਰ ਵੀ। ਉੱਪਰਲੀ ਮੰਜ਼ਿਲ ਦੀ ਵੀ D P C ਪਾ ਕੇ ਲੁੱਕ ਦਾ ਪਟਾ ਪਾਇਆ ਪ੍ਰੋਪਰਲੀ। ਤੇ ਵੈਸੇ ਕੋਈ ਇਹ ਸਟੈਂਡਰਡ ਨਹੀਂ ਹੁੰਦਾ ਕਿ ਆਪਾਂ ਹਰ ਇੱਕ ਮੰਜ਼ਿਲ ਦੇ ਵਿੱਚ D P C ਪਾਉਣੀ ਆ, ਪਰ ਤੁਸੀਂ ਜੇਕਰ ਤੁਹਾਨੂੰ ਲੋੜ ਮਹਿਸੂਸ ਹੁੰਦੀ ਆ, ਤੁਹਾਨੂੰ ਲੱਗਦਾ ਕਿ ਫਰਸ਼ ਦੇ ਵਿੱਚ ਬਜਰੀ ਆ ਜਿਹੜੀ ਉਹਨੂੰ ਸਲਾਬ ਵਗੈਰਾ ਆ ਸਕਦੀ ਆ, ਤਾਂ ਤੁਸੀਂ ਜ਼ਰੂਰ D P C ਪਾ ਸਕਦੇ ਹੋ। ਇਹਦਾ ਕੋਈ ਸਟੈਂਡਰਡ ਨਹੀਂ ਹੈਗਾ। ਸੋ ਸਟੈਂਡਰਡ ਇਹਦਾ ਇਹੀ ਆ, ਜੇਕਰ ਤੁਹਾਨੂੰ ਲੋੜ ਮਹਿਸੂਸ ਹੁੰਦੀ ਹੈ ਤਾਂ you can do it. ਤੇ ਬਾਕੀ ਕਿੱਦਾਂ ਦਾ ਲੱਗਿਆ ਉਪਰਾਲਾ ਇਹਨਾਂ ਦਾ? ਵੈਸੇ ਬਾਈ ਹੋਰਾਂ ਦੇ ਸਾਰੇ ਆਪਾਂ ਕੰਮ ਦੀਆਂ ਵੀਡੀਓ ਪਾਈਆਂ ਨੇ, ਬਹੁਤ ਸੋਹਣਾ ਕੰਮ ਕਰਵਾਇਆ। ਹਰ ਇੱਕ ਚੀਜ਼ ਨੂੰ, ਹਰ ਇੱਕ ਟੈਕਨੀਕਲ ਗੱਲ ਨੂੰ ਇਹਨਾਂ ਨੇ ਧਿਆਨ ਦੇ ਵਿੱਚ ਰੱਖਿਆ ਹੋਇਆ। ਜੇਕਰ ਤੁਸੀਂ ਮਕਾਨ ਬਣਾਉਂਦੇ ਸਮੇਂ ਹਰ ਇੱਕ ਬਰੀਕੀ ਦਾ ਧਿਆਨ ਦੇ ਵਿੱਚ ਰੱਖੋਗੇ ਨਾ, ਤਾਂ ਤੁਸੀਂ ਆਪਣੇ ਮਕਾਨ ਦੀ ਲਾਈਫ ਹੋਰ ਵਧਾ ਸਕਦੇ ਹੋ। ਬਾਕੀ ਇਸੇ ਤਰ੍ਹਾਂ ਦੀਆਂ ਕੰਸਟਰਕਸ਼ਨ ਰਿਲੇਟਡ ਵੀਡੀਓ ਦੇਖਣ ਦੇ ਲਈ ਆਪਣੇ page, Facebook page, YouTube channel ਨੂੰ ਫੋਲੋ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, thank you.